ਆਓ ਜੀ ਹੁਣ ਆਪਾਂ ਇੱਕ ਓਅੰਕਾਰ ਤੇ ਝਾਤੀ ਮਾਰਦੇ ਹਾਂ ਜੀ। ਜਿਹੜਾ ਓਅੰਗ ਸ਼ਬਦ ਹੈ ਜੀ, ਉਹ ਸੰਸਕ੍ਰਿਤ ਦਾ ਹੈ। ਇਸ ਨੂੰ ਬਹੁਤ ਹੀ ਪਵਿੱਤਰ ਸਮਝ ਕੇ ਸਾਰੀਆਂ ਧਾਰਮਿਕ ਪੁਸਤਕਾਂ, ਚਿੱਠੀਆਂ, ਗ੍ਰੰਥਾਂ ਅਤੇ ਅਰਦਾਸਾਂ ਦੇ ਆਰੰਭ ਵਿੱਚ ਵਰਤਿਆ ਜਾਂਦਾ ਸੀ ਜੀ। Guru Nanak ਦੇਵ ਜੀ ਮਹਾਰਾਜ ਸਮੇਂ ਹਿੰਦੁਸਤਾਨ ਵਿੱਚ ਇਹ ਪ੍ਰਚਲਿਤ ਸੀ ਕਿ ਤਿੰਨ ਦੇਵਤੇ, ਜਿਹੜੇ ਕਿ ਬ੍ਰਹਮਾ, ਵਿਸ਼ਨੂੰ, ਸ਼ਿਵ ਆਦਿਕ ਇਸ ਦੁਨੀਆ ਨੂੰ ਚਲਾ ਰਹੇ ਹਨ ਜੀ। ਤੇ Guru Nanak ਦੇਵ ਜੀ ਨੇ ਕਿਹਾ ਕਿ ਪ੍ਰਭੂ ਪਰਮਾਤਮਾ ਇੱਕ ਹੀ ਹੈ ਅਤੇ ਸਭ ਕੁਝ ਉਸ ਇੱਕ ਤੋਂ ਹੀ ਹੈ। ਇਹ ਕੇਵਲ ਮੂਲ ਮੰਤਰ ਵਿੱਚ ਹੀ ਨਹੀਂ ਜੀ, ਸਗੋਂ ਪੂਰੇ ਜਪੁ ਜੀ ਸਾਹਿਬ ਵਿੱਚ ਅਤੇ ਸ੍ਰੀ Guru Granth ਸਾਹਿਬ ਵਿੱਚ ਇਹ ਗੱਲ ਆਉਂਦੀ ਹੈ ਕਿ ਪ੍ਰਭੂ ਪਰਮਾਤਮਾ ਇੱਕ ਹੀ ਹੈ ਅਤੇ ਸਭ ਕੁਝ ਉਸ ਇੱਕ ਤੋਂ ਹੈ ਜੀ। ਇੱਕ ਓਅੰਕਾਰ ਕਰਨ ਵੇਲੇ ਜੀ ਇਸ ਦੇ ਤਿੰਨ ਹਿੱਸੇ ਬਣਦੇ ਹਨ ਜੀ। ਪਹਿਲਾਂ ਤਾਂ ਹੈ ਜੀ ਨੰਬਰ ਇੱਕ, ਜਿਹੜਾ ਕਿ ਕਦੇ ਬਦਲਿਆ ਨਹੀਂ ਜਾ ਸਕਦਾ, ਹਮੇਸ਼ਾ ਇੱਕ ਰਹੇਗਾ ਜੀ। ਉਸ ਤੋਂ ਬਾਅਦ ਹੈ ਜੀ ਓਅੰਗ, ਪਹਿਲਾਂ ਤਾਂ ਆ ਗਿਆ ਜੀ ਨੰਬਰ ਇੱਕ, ਫਿਰ ਆ ਗਿਆ ਜੀ ਓਅੰਗ, ਤੇ ਉਸ ਤੋਂ ਬਾਅਦ ਹੈ ਜੀ ਕਾਰ, ਭਾਵ ਇੱਕ ਓਅੰਕਾਰ। ਤੇ ਜ਼ਿਆਦਾਤਰ ਪੁਰਾਣੇ ਗ੍ਰੰਥਾਂ ਵਿੱਚ ਜਿਹੜੀ ਕਾਰ ਸੀਗੀ ਜੀ, ਇਹ ਬਹੁਤ ਹੀ ਲੰਬੀ ਲੈ ਕੇ ਗਏ ਹੋਏ ਆ ਜੀ। ਕਈ ਥਾਵਾਂ 'ਤੇ ਤਾਂ ਪੂਰਾ ਅੰਗ ਜਿਹੜਾ ਮਹਾਰਾਜ ਦਾ ਐਂਡ ਤੱਕ ਜਿਵੇਂ ਭਰਿਆ ਗਿਆ ਹੈ ਜੀ ਇਸ ਕਾਰ ਦੇ ਨਾਲ। ਤੇ ਅੱਗੇ ਹੈ ਜੀ ਇਸ ਦਾ ਪਾਠ ਉਹੀ ਹੈ ਜੀ ਇੱਕ ਓਅੰਕਾਰ, ਪਰ ਇਸ ਦੇ ਦੋ ਅਰਥ ਨਿਕਲਦੇ ਹਨ ਜੀ। ਜਿਹੜਾ ਪਹਿਲਾ ਤਾਂ ਹੈ ਰੂਹਾਨੀਅਤ, ਭਾਵ ਪਰਮਾਤਮਾ ਅੱਗੇ ਅਰਦਾਸ ਕਿੱਦਾਂ ਕਰਨੀ ਹੈ, ਉਸ ਦੇ ਨਾਲ ਬੇਨਤੀ ਕਿੱਦਾਂ ਕਰਨੀ ਹੈ, ਅਤੇ ਦੂਸਰਾ ਹੈ ਜੀ ਅਧਿਆਤਮਿਕ, ਜਿਹੜਾ ਕਿ ਆਤਮ ਬਲ, ਅੰਦਰ ਕਿਵੇਂ ਆਪਾਂ ਨੂੰ ਤਾਕਤ ਮਿਲਦੀ ਹੈ ਜੀ ਇਸ ਦੇ ਉੱਪਰੋਂ। ਆਓ ਜੀ ਪਹਿਲਾਂ ਆਪਾਂ ਇਸ ਇੱਕ ਓਅੰਕਾਰ ਦੇ ਰੂਹਾਨੀ ਰੂਹਾਨੀਅਤ ਰੂਹਾਨੀਅਤ ਅਰਥਾਂ ਨੂੰ ਸਮਝਦੇ ਹਾਂ ਜੀ। ਉਸ ਦਾ ਅਰਥ ਹੈ ਜੀ, ਪਹਿਲਾ ਹੈ ਜੀ ਇੱਕ, ਜਿਹੜਾ ਕਿ ਗਿਣਤੀ ਦਾ ਇੱਕ ਹੈ ਜੀ, ਜਿਸ ਨੂੰ ਕਦੇ ਬਦਲਿਆ ਨਹੀਂ ਜਾ ਸਕਦਾ, ਉਹ ਹਮੇਸ਼ਾ ਇੱਕ ਹੀ ਰਹੇਗਾ ਜੀ। ਉਸ ਤੋਂ ਬਾਅਦ ਓਅੰਗ ਆ ਜਾਂਦਾ ਹੈ ਜੀ, ਜਿਹਨੂੰ ਆਪਾਂ ਬ੍ਰਹਮਾ ਕਹਿ ਦਿੰਦੇ ਹਾਂ, ਜਿਸ ਨੂੰ ਪੈਦਾ ਕਰਨ ਵਾਲਾ ਹੈ ਜੀ। ਅੰਗ ਹੈ ਜੀ ਉਹ ਹੈ ਵਿਸ਼ਨੂੰ, ਭਾਵ ਰਿਜ਼ਕ ਦੇਣ ਵਾਲਾ, ਅਤੇ ਕਾਰ ਹੈ ਜੀ ਉਹ ਹੈ ਜੀ ਸ਼ਿਵ, ਭਾਵ ਇਨਸਾਫ ਕਰਨ ਵਾਲਾ, ਜਿਹੜਾ ਕਚਹਿਰੀ ਲਾ ਕੇ ਬੈਠਾ ਹੈ। ਇਸ ਓਅੰਕਾਰ ਦੇ ਜਿਹੜੇ ਰੂਹਾਨੀਅਤ ਜਾਂ ਜਿਹੜੇ ਪ੍ਰਭੂ ਪਰਮਾਤਮਾ ਦੇ ਅਰਥ ਨਿਕਲਦੇ ਹਨ ਉਹ ਹਨ ਜੀ ਕਿ ਹੇ ਮੇਰੇ ਪ੍ਰਭੂ ਪਰਮਾਤਮਾ ਜੀਓ, ਤੁਸੀਂ ਆਪ ਹੀ ਬ੍ਰਹਮਾ ਹੋ, ਤੁਸੀਂ ਆਪ ਹੀ ਵਿਸ਼ਨੂੰ ਹੋ ਅਤੇ ਤੁਸੀਂ ਆਪ ਹੀ ਸ਼ਿਵ ਹੋ। ਭਾਵ ਤੁਸੀਂ ਆਪ ਹੀ ਪੈਦਾ ਕਰਨ ਵਾਲੇ ਹੋ, ਤੁਸੀਂ ਆਪ ਹੀ ਦੁਨੀਆ ਨੂੰ ਦਾਤਾਂ ਦੇਣ ਵਾਲੇ, ਰਿਜ਼ਕ ਦੇਣ ਵਾਲੇ ਹੋ ਜੀ, ਅਤੇ ਤੁਸੀਂ ਆਪ ਹੀ ਇਸ ਦੁਨੀਆ ਦਾ ਨਾਸ਼ ਕਰਨ ਵਾਲੇ ਹੋ। ਸਭ ਕੁਝ ਤੁਸੀਂ ਖੁਦ ਆਪ ਹੀ ਹੋ ਮੇਰੇ ਪ੍ਰਭੂ ਪਰਮਾਤਮਾ ਜੀਓ।
ਆਓ ਜੀ ਅੱਗੇ ਆਪਾਂ ਇਸ ਇੱਕ ਓੰਕਾਰ ਦੇ ਦੂਸਰੇ ਅਰਥ, ਜੋ ਅਧਿਆਤਮਿਕ ਜਾਂ ਸੈਲਫ ਇੰਪਾਵਰਮੈਂਟ ਜਾਂ ਜਿਹਨੂੰ ਆਤਮ ਬਲ ਕਹਿ ਦਿੰਦੇ ਹਨ, ਉਹ ਉਹਨਾਂ 'ਤੇ ਵਿਚਾਰੀਏ ਜੀ। ਫਿਰ ਇੱਕ ਦਾ ਅਰਥ ਉਹੀ ਹੈ ਜੀ, ਗਿਣਤੀ ਦਾ ਨੰਬਰ ਵਨ, ਜਿਸ ਨੂੰ ਕਦੇ ਬਦਲਿਆ ਨਹੀਂ ਜਾ ਸਕਦਾ, ਜੋ ਹਮੇਸ਼ਾ ਇੱਕ ਹੀ ਰਹੇਗਾ। ਓੰਗ ਦਾ ਅਰਥ ਹੈ ਜੀ ਉਹ ਰੱਬੀ ਤਾਕਤ, ਉਹ ਰੱਬੀ ਸ਼ਕਤੀ, ਉਹ ਪ੍ਰਭੂ ਪਰਮਾਤਮਾ ਜੋ ਸਭ ਨੂੰ ਪੈਦਾ ਕਰਨ ਵਾਲਾ ਹੈ, ਜਿਸ ਦਾ ਅੰਸ਼ ਸਭ ਦੇ ਵਿੱਚ ਹੈ ਜੀ। ਅੰਗ ਦਾ ਅਰਥ ਹੈ ਜੀ ਅੰਗ, ਭਾਵ ਸਰੀਰ, ਜਿਵੇਂ ਹੱਥ, ਪੈਰ, ਅੱਖ, ਕੰਨ, ਨਾਦ ਆਦਿ। ਤੇ ਕਾਰ ਦਾ ਅਰਥ ਹੈ ਜੀ ਲਗਾਤਾਰ ਕਿਰਿਆ ਕਰਨਾ, ਭਾਵ ਕੰਮ ਕਰਨਾ, ਜੋ ਸੰਭਾਲ ਕਰਦਾ ਹੈ। ਇਸ ਦਾ ਅਰਥ ਇਹ ਨਿਕਲਦੇ ਹਨ ਜੀ ਕਿ ਹੇ ਮੇਰੇ ਪ੍ਰਭੂ ਪਰਮਾਤਮਾ ਜੀ, ਤੁਸੀਂ ਆਪ ਹੀ ਮੇਰੇ ਅੰਗ ਸੰਗ ਰਹਿ ਕੇ, ਮੇਰੇ ਅੰਦਰ ਵਸ ਕੇ ਮੇਰੀ ਸੰਭਾਲ ਕਰ ਰਹੇ ਹੋ, ਮੇਰੀ ਕਿਰਿਆ ਕਰ ਰਹੇ ਹੋ। ਭਾਵ ਮੇਰੇ ਪ੍ਰਭੂ ਪਰਮਾਤਮਾ ਜੀਓ, ਤੁਸੀਂ ਹਰ ਵਕਤ ਮੇਰੇ ਨਾਲ ਹੋ, ਤੁਸੀਂ ਸਦਾ ਮੇਰੇ ਨਾਲ ਹੋ। ਕਿਉਂਕਿ ਤੁਸੀਂ ਮੇਰੇ ਨਾਲ ਹੋ, ਇਸ ਕਰਕੇ ਮੈਂ ਦੁਨੀਆ ਵਿੱਚ ਸਭ ਕੁਝ ਕਰਨ ਦੇ ਸਮਰੱਥ ਹਾਂ ਜੀ। ਕੁਛ ਵੀ ਦੁਨੀਆ ਵਿੱਚ ਹੈ ਜੋ ਅਸੰਭਵ ਨਹੀਂ ਹੈ, ਕੁਛ ਵੀ ਮੇਰੇ ਲਈ ਇੰਪੋਸੀਬਲ ਨਹੀਂ ਹੈ, ਕਿਉਂਕਿ ਤੁਸੀਂ ਮੇਰੇ ਨਾਲ ਹੋ।